ਲੋਕਾਂ ਦੇ ਉੱਤੇ ਭਾਰੀ ਰਹੇ ਨੇ ਲੁੱਟੇਰੀਆਂ ਦੇ 45 ਮਿੰਟ। ਉਪਛਾয়া ਕੋਈ ਬਲਸਰ ਤੇ ਦੋ ਤਿੰਨ ਮੁੰਡੇ। ਬੰਦੇ ਨੇ ਸਪਰੇਅ ਕੀਤੀ ਆ। ਮੇਰੀ ਚੈਨੀ ਖੋ ਕੇ ਚੱਲੇ ਗਏ ਨੇ। ਕੱਕਾ ਮਾਰਿਆ ਉਹਨਾਂ ਨੂੰ। ਤੇ ਮੈਂ ਕਿ ਮੋਟਰਸਾਈਕਲ ਤੇ ਬੈਠੀ ਸੀ। ਮਾਹਰ ਚੁੰਨੀ ਉਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸ ਚੀਜ਼ ਨਾਲ। ਮੈਂ ਪਿੱਛੇ ਦੇਖਣ ਲੱਗੀ ਤੇ ਉਹਨਾਂ ਨੇ ਮੇਰੀਆਂ ਵਾਲੀਆਂ ਲਾ ਕੇ ਤਾਂ ਭਜ ਗਏ। ਇਹ ਬਜ਼ੁਰਗ ਨੇ ਇਹਨਾਂ ਦੀ ਉਮਰ 87 ਇਅਰ 올ਡ ਨੇ। ਤੇ ਗਲੀ ਦੇ ਵਿੱਚ ਗਏ ਨੇ ਉਹ ਰੋਡ ਤੇ ਛੋਟੀ ਜਿਹੀ ਜਗਾ ਸੀ ਬੈਠਣ ਵਾਲੀ ਉੱਥੇ ਹਵਾ ਮਤਲਬ ਬੈਠ ਗਏ ਨੇ ਉੱਥੇ ਤੇ ਦੋ ਲੜਕੇ ਜਿਹੜੇ ਆਏ ਨੇ ਉਹ ਮਤਲਬ ਇਹਨਾਂ ਨੂੰ ਐਕਸਾਈਡ ਤੋਂ ਵੇਖ ਕੇ ਉਹਨਾਂ ਨੇ ਵਾਲੀਆਂ ਖਿੱਚ ਕੇ ਲੈ ਗਏ ਨੇ ਤੇ ਪੁਲਿਸ ਕੋ ਪਹੁੰਚ ਕੀਤੀ ਅਸੀਂ ਪੁਲਿਸ ਕੋ ਉੱਥੇ ਗਏ ਆ ਲੇਕਿਨ ਉਹਨਾਂ ਨੇ ਕਹਿੰਦੇ ਸਾਡੀ ਕਾਨਫਰੰਸ ਚੱਲ ਰਹੀ ਏ ਤੇ ਉਹਨਾਂ ਨੇ ਸਾਨੂੰ ਅੰਦਰ ਕੋਈ ਬੈਠਾ ਸੀ ਬਾਰ ਸੰਤਰੀ ਉਹਨਾਂ ਨੇ ਨਹੀਂ ਅੰਦਰ ਜਾਣ ਦਿੱਤਾ ਜੀ ਹਾਂ ਤੁਹਾਨੂੰ ਦੱਸਦੀ ਕਿ ਲੁਟੇਰਿਆਂ ਦੇ ਵੱਲੋਂ 45 ਮਿੰਟ ਦੇ ਅੰਦਰ ਅੰਦਰ ਤਿੰਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਏ ਤੇ ਉਹਨਾਂ ਦੇ ਵੱਲੋਂ ਲੁੱਟਖੋ ਕੀਤੀ ਗਈ ਹੈ ਜੇਕਰ ਪਹਿਲੀ ਵਾਰ ਦਾ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸਦੀ ਕਿ ਇੱਕ ਐਕਟਵਾ ਸਵਾਰ ਔਰਤ ਨੂੰ ਲੁਟੇਰਿਆਂ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਤੁਹਾਨੂੰ ਦੱਸਦੀ ਕਿ ਉਸਦੇ ਮੂੰਹ ਦੇ ਉੱਤੇ ਪਹਿਲਾਂ ਲੁਟੇਰਿਆਂ ਨੇ ਸਪਰੇਅ ਕੀਤੀ ਜਿਸ ਤੋਂ ਬਾਅਦ ਉਸਦੀ ਐਕਟਵਾ ਨੂੰ ਧੱਕਾ ਦਿੱਤਾ ਤੇ ਉਸ ਔਰਤ ਦੀ ਜੋ ਗੱਲ ਦੇ ਵਿੱਚ ਸੋਨੇ ਦੀ ਚੈਨੀ ਪਾਈ ਹੋਈ ਸੀ ਉਸ ਨੂੰ ਲੁੱਟ ਕੇ ਉਹ ਖੋਕੇ ਫਰਾਰ ਹੋ ਗਈ ਜਿਸ ਤੋਂ ਬਾਅਦ ਉਹ ਔਰਤ ਗੰਭੀਰ ਜ਼ਖਮੀ ਹੋ ਗਈ ਤੇ ਉਸ ਦਾ ਹੁਣ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੁਖਵਿੰਦਰ ਕੌਰ ਮੈਂ ਤਲਵੰਡੀ ਤੋਂ ਬੇਗਵਾਨ ਵਾਲੀ ਸੀ ਮੈਡਸਨ ਆ ਮੈਨੂੰ ਪਤਾ ਨਹੀਂ ਚੱਲੇ ਪਿੱਛੋਂ ਆਇਆ ਕੋਈ ਪਲਸਰ ਤੇ ਦੋ ਤਿੰਨ ਮੁੰਡੇ ਉਹਨਾਂ ਨੇ ਸਪਰੇਅ ਕੀਤੀ ਆ ਫਰੋਜ ਸਿੰਘਵਾਲ ਦੇ ਲਾਗੇ मेरी चैनी खो के चले गए ने धक्का मारिया मैं सट काफी लगी मेरे पता नहीं चलिया कौन तो, तो कितने बजे आ रहे, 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 थी। रहे।, तो थी रहे। थे की करना आ रहे थे बिल्कुल मैं मेडिसिन लेना आ रही थी जी एक सवा एक का टाइम सी मैक्सिमम मेडिसिन मेरी चल गई सटा लग गया ठीक हो के हो लग गई चैनी लगे सर सटा फेस पे गर्दन पे ਲਿੱਕਾ ਦੇ ਗੋਡੇਾਂ ਤੇ ਟੱਕਾ ਕੱਸ ਲੀ। ਕੀ ਮੰਗ ਕਰਦੇ ਕੁਛ ਕਾਸ਼। ਸਹੀ ਏ ਪ੍ਰੋਟੈਕਸ਼ਨ ਦਿੱਤੀ ਜਾਏ ਲੇਡੀਜ਼ ਕੱਲਾ ਜਾ ਨਹੀਂ ਸਕਦਾ ਕਿਤੇ ਵੀ ਕੋਈ। ਗਨਾਲ ਬੱਚੇ ਹੁੰਦੇ ਤੇ ਫੇਰ ਕੁਛ ਵੀ ਹੋ ਸਕਦਾ ਆਪਾਂ। ਲਾਕੇ ਲਾਏ ਜਾ। ਹੋਰ ਵੀ ਕੋਈ ਬਾਤ ਦੱਸਤਾ ਹਾਂ। ਹਾਂਜੀ ਅੱਜ 3 ਮਾਰ ਦਾ ਧੌਂਈਆ ਨੇ। ਤੂੰ ਤਨ ਕੋਲੋਂ ਕੋਈ ਲੈ ਕੇ ਦਿੱਤਾ ਲੈ ਕੇ। ਮਿਸਰਪਾਲ ਸਿੰਘ ਸਾਹਿਬ ਸੀ ਇਲਾਕੇ ਪੈਂਦੇ ਉਹ ਲੈ ਕੇ ਆਏ ਨੇ ਛੱਕੇ। ਮਨੋਸ਼ ਨੇ ਉਹ ਗੱਡੀ ਚੋਂ ਪਾ ਕੇ ਲੈ ਕੇ ਆਏ। ਕਿੰਨੇ ਕੋਈ ਇਸ ਤੋਂ ਲਿਖੀ ਲੋਗਰ ਵਰਤਿਆ ਹੈ ਕਿ ਮਾਮਲਾ ਸ਼ੁਰੂ ਮੇਰੇ ਘਰ ਦੇ ਆ ਜੀ ਪਿੰਡੋਂ ਦਵਾਈ ਲੈਣ ਆਈ ਸੀਗੀ ਤੇ ਰਸਤੇ ਚ ਆਉਂਦੇ ਪਤਾ ਨਹੀਂ ਪਿੱਛੋਂ ਕਿਸੇ ਨੇ ਲੱਤ ਮਾਰੇ ਕੇ ਕੁਝ ਸਪਰੇਅ ਮਾਰੀ ਹੈ ਤੇ ਉਹ ਦਿਨ ਡਿੱਗ ਪਈ ਤੇ ਸੱਟਾਂ ਲੱਗ ਗਈ ਕੋਈ ਕੋਈ ਲੱਗੀ ਕੰਨੀ ਵਾਲੀ ਸੱਤ ਪਤਾ ਨਹੀਂ ਉਹਦਾ ਨਹੀਂ ਪਤਾ ਕਿੰਨੇ ਸੀਗੇ ਤੇ ਬਾਕੀ ਖੋਹ ਵਿਚ ਨਹੀਂ ਸੀਗੀ ਖੋਹ ਲੈ ਕੇ ਉਹ ਕਿ ਸਕੂਟਰ ਸਕਟਰੀ ਉਹ ਭੱਜ ਗਈ ਕੋਈ ਸੀਸੀਟੀਵੀ ਦੇ ਚਾਹੀਦਾ ਪਤਾ ਨਹੀਂ ਉਹ ਨਹੀਂ ਦੇਖਿਆ ਕੋਈ ਸ਼ਮ ਨਹੀਂ ਬੰਕਰ ਮੰਗੇ ਹੋਏ ਵੀ ਚਲੋ ਕੁਛ ਫੜਤਾਲ ਕੀਤੀ ਜਾਵੇ ਜੋ ਵੀ ਉਹਨੂੰ ਕੋਈ ਹੱਲ ਗੱਲ ਕਰੀਏ ਦੂਜੀ ਵਾਰ ਦੱਤ ਦੀ ਤਾਂ ਤੁਹਾਨੂੰ ਦੱਸਦੀ ਕਿ ਇੱਕ ਪਤੀ ਪਤਨੀ ਹਸਪਤਾਲ ਦੇ ਵਿੱਚ ਦਵਾਈ ਲੈਣ ਲਈ ਜਾ ਰਹੇ ਸੀ ਉਹਨਾਂ ਨੂੰ ਲੁਟੇਰਿਆਂ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਦੱਸਿਆ ਜਾ ਰਿਹਾ ਕਿ ਪਹਿਲਾਂ ਲੁਟੇਰਿਆਂ ਦੇ ਵੱਲੋਂ ਔਰਤ ਦੀ ਚੁੰਨੀ ਖਿੱਚੀ ਗਈ ਜਿਸ ਤੋਂ ਬਾਅਦ ਉਹ ਔਰਤ ਜਿਵੇਂ ਹੀ ਪਿੱਛੇ ਵੇਖਦੀ ਹੈ ਤਾਂ ਲੁਟੇਰਿਆਂ ਦੇ ਵੱਲੋਂ ਉਸ ਦੀਆਂ ਵਾਲੀਆਂ ਜੋ ਸੋਨੇ ਦੀਆਂ ਕੰਨਾਂ ਦੇ ਵਿੱਚ ਪਾਈਆਂ ਹੁੰਦੀਆਂ ਨੇ ਉਹ ਖੋਹ ਲਈਆਂ ਜਾਂਦੀਆਂ ਨੇ ਤੇ ਇਸ ਦੌਰਾਨ ਔਰਤ ਵੀ ਜ਼ਖਮੀ ਹੋ ਜਾਂਦੀ ਹੈ ਮੇਰਾ ਨਾਮ ਬਲਵਿੰਦਰ ਕੋਹੜ ਹੈ ਅਸੀਂ ਬੇਗੌਲਤ ਆਉਂਦੇ ਪਏ ਸੀ ਦਵਾਈ ਲੈ ਕੇ ਤੇ ਸਾਨੂੰ ਰਸਤੇ 'ਚ ਨਾ ਉਹਨਾਂ ਨੇ ਨਾ ਪਹਿਲਾਂ ਚੁੰਨੀ ਖੀਚੀ ਮੇਰੀ ਖਸਮ ਮੈਂ ਕਿ ਮੋਟਰਸਾਈਕਲ ਤੇ ਬੈਠੀ ਸੀ ਮੈਂ ਹਰੇ ਚੁੰਨੀ ਉਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸ ਚੀਜ਼ ਨਾਲ ਮੈਂ ਪਿੱਛੇ ਦੇਖਣ ਲੱਗੀ ਤੇ ਉਹਨਾਂ ਨੇ ਮੇਰੀਆਂ ਵਾਲੀਆਂ ਲਾਗਤ ਭੱਜ ਗਏ ਉਦੋਂ ਪਤਾ ਲੱਗਾ ਕਿੰਨੇ ਨਾਲ ਦੋ ਜਣੇ ਸੀ ਵਾਲੀਆ ਕਿੰਨੀ ਵਜੇ ਸੁਣੀ ਪਈ ਸਤਕਰਾਮ ਦੀਆਂ ਸੀ ਕਿੰਨੇ ਵਜੇ ਵਾਰਦਾਤਾ ਇੱਕ ਵਜੇ ਦੇ ਵਿੱਚ 1 ਵਜੇ 7 ਇੱਕ ਵਜੇ 10 ਮਿੰਟ ਵਿੱਚ ਹੋਈ ਹੈ ਕਿੱਦੋਂ ਗਏ ਬੰਦੇ ਬਾਅਦ ਚ ਉਹ ਇਧਰੋਂ ਮੇ ਨਿੱਕੀ ਮਿਆਣੀ ਚੱਲ ਗਏ ਸੁਬਾਨਪੁਰ ਰੋਡ ਤੇ ਅਗਰ ਕੀ ਨਾ ਆਪਣਾ ਜਰਨੈਲ ਸਿੰਘ ਜਿਹੜੀ ਵਾਰਦਾਤਾ ਹੋਈ ਹੈ ਕਿਸ ਤਰ੍ਹਾਂ ਇਹ ਤੁਹਾਨੂੰ ਕੀ ਲੱਗਦੀ ਹੈ ਇਹ ਮੇਰੇ ਮੈਸੇਜ ਹੈਗੇ ਅਸੀਂ ਦਵਾਈ ਲੈਣ ਜਾ ਰਹੇ ਸੀ ਰਸਤੇ ਜਾ ਕੇ ਸਾਨੂੰ ਨੇੜੀ ਪਿੰਡੇ ਇਹਨਾਂ ਨੇ ਸਕੂਲਾਂ ਗਏ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ ਤੇ ਮੋਰਸਲ ਇਹਨਾਂ ਕੋ ਬਿਨਾ ਨੰਬਰ ਪਲੇਟ ਤੋਂ ਘੁੰਮ ਰਹੇ ਸੀ ਸਰਕਾਰ ਨੂੰ ਇਹਨਾਂ ਤੇ ਉੱਤੇ ਨਾਥ ਪਾਣੀ ਚਾਹੀਦੀ ਏ ਇੱਥੇ ਦੇ ਹਲਾਤ ਬਹੁਤ ਮਾੜੇ ਹੋ ਗਏ ਨੇ ਕਿੰਨੀਆਂ ਵਾਰਦਾਤਾਂ ਹੋ ਗਈਆਂ ਅੱਜ ਕਿੰਨੇ ਚੋ ਦੋ ਤਿੰਨ ਲਗਾਤਾਰ ਵਾਰਦਾਤਾਂ ਹੋਈਆਂ ਦੇ ਅੱਜ ਕਿ ਦਿਨ ਚ ਕੀ ਮੰਗ ਕਰਦੇ ਨੇ ਸਰਕਾਰ ਕੋਈ ਮੰਗ ਕਰਦੇ ਸੁਰੱਖਿਆ ਕਰੇ ਲੋਕਾਂ ਦਾ ਖਿਆਲ ਰੱਖੇ ਤੁਸੀਂ ਪ੍ਰਸ਼ਾਸਨ ਦੇ ਧਿਆਨ ਚ ਨਹੀਂ ਆਤਾ ਪ੍ਰਸ਼ਾਸਨ ਦਿਹਾੜਾ ਤੁਹਾਨੂੰ ਦੱਸ ਰਿਹਾ ਹੈ ਕਿ ਪ੍ਰਸ਼ਾਸਨ ਇਹ ਤੇ ਪਰਚ ਕੱਲਾ ਹੋਣਾ ਤੀਜੀ ਵਾਰ ਦਾ ਜੋ ਲੁਟੇਰਿਆਂ ਦੇ ਵੱਲੋਂ ਕੀਤੀ ਗਈ ਹੈ ਤੁਹਾਨੂੰ ਦੱਸਦੀ ਕਿ ਇੱਕ ਬਜ਼ੁਰਗ ਔਰਤ ਆਪਣੇ ਘਰ ਦੇ ਬਾਹਰ ਗੇੜੇ ਕੱਢ ਰਹੀ ਸੀ ਉਸ ਨੂੰ ਲੁਟੇਰਿਆਂ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਤੇ ਉਸ ਦੀਆਂ ਵਾਲੀਆਂ ਖੋ ਕੇ ਲੁਟੇਰੇ ਫਰਾਰ ਹੋ ਗਏ ਸਾਡਾ ਪਿੰਡੇ ਫਤੇਗੜ ਜੋ ਨਿੱਕੀ ਮਿਆਣੀ ਦੇ ਨਾਲ ਹੈ ਸਾਡਾ ਪਿੰਡ ਫਤੇਗੜ ਹੈ ਕਿ ਮੇਰੀ ਮਾਤਾ ਦਾ ਨਾਮ ਹੈ ਰਵੇਲਕੌਰ ਅਸੀਂ ਮਤਲ ਅੰਦਰ ਬੈਠੇ ਹੋਏ ਸੀ ਉਸ ਤੋਂ ਬਾਅਦ ਮਾਤਾ ਜੀ ਸਾਡੇ ਗਲੀ ਦੇ ਵਿੱਚ ਗਏ ਨੇ ਇਹ ਬਜ਼ੁਰਗ ਨੇ ਇਹਨਾਂ ਦੀ ਉਮਰ 87 ইয়ার 올্ড ਨੇ ਤੇ ਗਲੀ ਦੇ ਵਿੱਚ ਗਏ ਨੇ ਉਹ ਰੋਡ ਤੇ ਛੋਟੀ ਜਿਹੀ ਜਗਾ ਸੀ ਬੈਠਣ ਵਾਲੀ ਉੱਥੇ ਹਵਾ ਮਤਲਬ ਬੈਠ ਗਏ ਨੇ ਉੱਥੇ ਤੇ ਦੋ ਲੜਕੇ ਜਿਹੜੇ ਆਏ ਨੇ ਉਹ ਮਤਲਬ ਇਹਨਾਂ ਨੂੰ ਐਕਸਾਈਡ ਤੋਂ ਵੇਖ ਕੇ ਉਹਨਾਂ ਨੇ ਵਾਲੀਆਂ ਖਿੱਚ ਗਏ ਲੈ ਗਏ ਨੇ ਮਾਤਾ ਨੇ ਕੋਸ਼ਿਸ਼ ਕੀਤੀ ਲੇਕਿਨ ਬਜ਼ੁਰਗ ਨੇ ਉਹ ਵਿਚਾਰਿਆਂ ਨੂੰ ਕੋਈ ਚਲੋ ਇੰਨਾ ਸ਼ੁਕਰ ਹੈ ਕਿ ਮਤਲਬ ਉਹਨਾਂ ਦੀ ਕੋਈ ਸਰਟੀਫਿਕੇਟ ਨਹੀਂ ਲੱਗੀ ਲੇਕਿਨ ਮੈਂ ਚਾਹਨਾ ਹੈ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਬਾਕੀ ਜੋ ਸਾਡੇ ਚ ਕੈਮਰੇ ਚ ਫੁਟੇਜ ਆ ਰਹੇ ਨੇ ਉਹ ਤੁਹਾਨੂੰ ਅਸੀਂ ਜਲਦ ਮਦਦ ਦੇਵਾਂਗੇ ਕਿ ਤੁਸੀਂ ਉਹ ਤੁਹੇ ਚੈੱਕ ਕਰ ਸਕਦੇ ਹੋ ਕਿਦਾਂ ਵੀ ਹੈ ਵਾਲੀਆਂ ਕਿੰਨੇ ਟੋਲੇ ਦੀਆਂ ਸੀ ਵਾਲੀਆਂ ਹੈਗੀਆਂ ਮਤਲਬ ਕੀਮਤ ਹੋਈ ਨਹੀਂ ਸੀ ਉਹੀ 70000 ਕੇ ਦੇ ਕਰੀਬ ਹੋਏਗੀ ਜੋ ਵੀ ਹੈ ਮਤਲਬ 1 ਟੋਲੇ ਤੋਂ ਉੱਪਰ ਹੈ ਜਿਆਦਾ ਜਿਹੜੇ ਪਰ ਲੇਕਿਨ ਜੋ ਚੋਰੀਆਂ ਦਾ ਘਟਨਾ ਹੋ ਰਹੀਆਂ ਨੇ ਇਹਨਾਂ ਤੇ ਮਤਲਬ ਗੌਰ ਕੀਤਾ ਜਾਵੇ ਪ੍ਰਸ਼ਾਸਨ ਸਾਰਿਆਂ ਤੁਸੀਂ ਪੁਲਿਸ ਕੋ ਪਹੁੰਚ ਕੀਤੀ ਅਸੀਂ ਪੁਲਿਸ ਕੋ ਉੱਥੇ ਗਏ ਆਂ ਲੇਕਿਨ ਉਹਨਾਂ ਨੇ ਕਹਿੰਦੇ ਸਾਡੀ ਕਾਨਫਰੰਸ ਚੱਲ ਰਹੀ ਏ ਤੇ ਉਹਨਾਂ ਨੇ ਸਾਨੂੰ ਅੰਦਰ ਕੋਈ ਬੈਠਾ ਸੀ ਬਾਰ ਸੰਤਰੀ ਉਹਨਾਂ ਨੇ ਨਹੀਂ ਅੰਦਰ ਜਾਣ ਦਿੱਤਾ ਕਿਹੜੀ ਜਗ੍ਹਾ ਬੇਗੋਵਾਲਾ ਥਾਣੇ ਚ ਗਏ ਆਂ ਸੀ ਕੰਪਲੇਨ ਲਿਖਾਣ ਵਾ ਤੇ ਲਿਕੇ ਅਸੀਂ ਵਾਪਸ ਮੁੜ ਕੇ ਆ ਗਏ ਆਂ ਬਾਕੀ ਦੇਖਨੇ ਆ ਉਹਨਾਂ ਕੋ ਜਾਣੇ ਆ ਫੇਰ ਦੁਬਾਰਾ ਕੰਪਲੇਨ ਜ਼ਰੂਰ ਕਰਾਂਗੇ ਅਸੀਂ ਚਾਹਨੇ ਆਂ ਕਿ ਸਾਰਾ ਮਤਲਬ ਕੰਟਰੋਲ ਕੀਤਾ ਜਾਵੇ ਇਸ ਜੋ ਘਟਨਾ ਹੋ ਰਹੀਆਂ ਨੇ ਕਿਸੇ ਨਾਲ ਵੀ ਕਿ ਇਸ ਨੂੰ ਦਾ ਕੰਟਰੋਲ ਕੀਤਾ ਜਾਵੇ ਦੱਸਦੀ ਕਿ ਲੁਟੇਰਿਆਂ ਦੇ ਵੱਲੋਂ 45 ਮਿੰਟ ਦੇ ਅੰਦਰ-ਅੰਦਰ ਤਿੰਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਬੇਗੋਵਾਲ ਦੇ ਵਿੱਚ ਇਹ ਤਿੰਨ ਵਾਰਦਾਤਾਂ ਹੋਈਆਂ ਨੇ ਤੇ ਇਨ੍ਹਾਂ ਪੀੜਤਾਂ ਦਾ ਕਹਿਣਾ ਹੈ ਕਿ ਪੁਲਿਸ ਵੀ ਕੋਈ ਸੁਣਵਾਈ ਨਹੀਂ ਕਰ ਰਹੀ ਹੈ ਫਿਲਹਾਲ ਇਸ ਮਾਮਲੇ ਦੇ ਵਿੱਚ ਵੀ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ ਪਰ ਪੀੜਤ ਮੰਗ ਕਰ ਰਹੇ ਨੇ ਕਿ ਅਜਿਹੇ ਲੁੱਟਾਂ ਖੂਹਾਂ ਕਰਨ ਵਾਲੇ ਸ਼ਰਾਰਤੀ ਅੰਸਰਾਂ ਨੂੰ ਨਾਥ ਪਾਈ ਜਾਵੇ ਤੇ ਪੰਜਾਬ ਦੇ ਵਿੱਚ ਜੋ ਮਾਹੌਲ ਹੈ ਉਹ ਲਗਾਤਾਰ ਖਰਾਬ ਹੁੰਦਾ ਜਾ ਰਿਹਾ ਹੈ ਲਗਾਤਾਰ ਲੁੱਟ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਇਹਨਾਂ ਨੂੰ ਰੋਕਿਆ ਜਾਵੇ ਦੱਸਦੇ ਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਲੋਕਾਂ ਦਾ ਗੁੱਸਾ ਫੁੱਟਦਾ ਹੋਇਆ ਨਜ਼ਰ ਆਇਆ ਹੈ